ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Aikam TV ਤੇ ਮੈਂ ਹਾਂ ਰਿਸ਼ੀ ਸਿੰਘ ਰਾਹੀ। ਇਸ ਵਕਤ ਕਿਸਾਨੀ ਸੰਘਰਸ਼ ਆਪਣੇ ਜੋਬਨ ਤੇ ਹੈ। punjab ਦਾ ਕਿਸਾਨ ਹੋਵੇ ਚਾਹੇ ਮਜ਼ਦੂਰ, ਅੱਜ ਉਹ delhi ਬੈਠਾ ਹੈ ਆਪਣੇ ਹੱਕੀ ਮੰਗਾਂ ਲਈ ਤੇ ਇਸ ਸੰਘਰਸ਼ ਦੇ ਵਿੱਚ ਲੋਕ ਵੱਖੋ ਵੱਖ ਤਰ੍ਹਾਂ ਦੇ ਨਾਲ ਆਪਣੀ ਸੇਵਾ ਨਿਭਾ ਰਹੇ ਨੇ। ਕੋਈ ਪੀਜੇ ਦਾ ਲੰਗਰ ਲਾ ਰਿਹਾ ਤੇ ਕੋਈ ਛੋਲੇ ਪੂੜੀਆਂ ਦਾ ਲੰਗਰ ਲਾ ਰਿਹਾ। ਇੱਥੇ ਇੱਕ ਵੱਖਰੀ ਤਰ੍ਹਾਂ ਦੀ ਨੌਜਵਾਨਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਸ਼ਾਟ ਤੁਹਾਡੇ ਨਾਲ ਸਾਂਝੇ ਕਰੇ। ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਲਿਖਿਆ ਹੋਇਆ ਹੈ ਕਿ ਅੰਗਰੇਜ 3630 ਵਾਲੇ, ਤੇਰੇ ਮਨ 'ਚ ਨਾ ਰਹਿ ਜੇ ਕੋਈ ਸ਼ੱਕ ਦਿੱਲੀਏ, ਲੈ ਕੇ ਮੁੜਾਂਗੇ punjab ਲਈ ਅਸੀਂ ਹੱਕ ਦਿੱਲੀਏ। ਤੇ ਇੱਥੇ ਨਾਲ ਹੀ ਲਿਖਿਆ ਕਿ ਟਰੈਕਟਰ ਰਿਪੇਅਰ ਫ੍ਰੀ ਸੇਵਾ। ਇਹ ਜੋ ਨੌਜਵਾਨ ਸੇਵਾ ਕਰ ਰਹੇ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭਾਜੀ, ਪਹਿਲਾਂ ਇਹ ਦੱਸੋ ਵੀ ਕਿਹੜੀ ਜਗ੍ਹਾ ਤੋਂ ਆਏ ਹੋ ਤੇ ਇਹ ਸੇਵਾ ਕਿਵੇਂ ਕਰਦੇ ਹੋ?
ਭਾਜੀ, ਆਪਾਂ ਜ਼ਿਲ੍ਹਾ ਜਲੰਧਰ ਆ।
ਜੀ।
ਠੀਕ ਹੈ, ਤਹਿਸੀਲ ਨਕੋਦਰ ਆ।
ਜੀ।
ਨਕੋਦਰ ਸ਼ਾਹਕੋਟ।
ਜੀ।
ਧਰਮੀਵਾਲ ਤੋਂ ਆਏ ਸੀ।
ਜੀ।
ਪਿੰਡ ਹੈਗਾ ਧਰਮੀਵਾਲ ਸਾਡਾ, ਠੀਕ ਹੈ ਜੀ, ਤਹਿਸੀਲ ਸ਼ਾਹਕੋਟ ਪੈਂਦੀ ਆ। ਮੇਰਾ ਪਿੰਡ ਮਾਲੜੀ ਆ।
ਜੀ।
ਠੀਕ ਹੈ, ਤਹਿਸੀਲ ਮੈਨੂੰ ਨਕੋਦਰ ਪੈਂਦੀ ਆ।
ਠੀਕ ਹੈ। ਤੁਸੀਂ ਇੱਥੇ ਸੁਣਿਆ ਵੀ ਮੇਨ ਫੋਰਮੈਨ ਹੋ ਜਿਹੜੇ ਟਰੈਕਟਰਾਂ ਦੀ ਫ੍ਰੀ ਸੇਵਾ ਕਰਦੇ ਨੇ। ਮੰਨ ਲਓ ਕਿਸੇ ਦਾ ਟਰੈਕਟਰ ਖਰਾਬ ਹੁੰਦਾ ਜਾਂ ਕੋਈ ਵੀ ਨੁਕਸ ਪੈਂਦਾ ਟਰੈਕਟਰ ਦਾ, ਤੁਸੀਂ ਠੀਕ ਕਰ ਦਿੰਦੇ ਹੋ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਇਦਾਂ ਹੀ ਆ ਜੀ।
ਤੇ ਵੀਰੇ, ਜਿਹੜੀ ਇਹ ਸੇਵਾ ਨੂੰ ਆਰਥਿਕ ਤੌਰ ਤੇ ਜਿਹੜੀ ਸਹਿਯੋਗ ਮਿਲ ਰਿਹਾ, ਉਹ ਕਿਹਨਾਂ ਵੱਲੋਂ ਮਿਲ ਰਿਹਾ?
ਬਾਹਰ ਆ ਜੀ ਆਪਣੇ ਭਰਾ।
ਜੀ।
ਹਾਂਜੀ।
ਕੀ ਨਾਮ ਉਹਨਾਂ ਦਾ?
ਅੰਗਰੇਜ਼ ਸਿੰਘ ਆ ਜੀ ਨਾਂ ਉਹਦਾ, ਜੀਵਨ ਆ, ਹੋਰ ਮੁੰਡਾ ਗਾਰਾ ਆ ਇੱਕ।
ਜੀ। ਜੀ।
ਉਹ ਇਦਾਂ ਕਰਕੇ ਗੋਪੀ ਆ, ਬਿੰਦਾ ਆ।
ਜੀ।
ਇਦਾਂ ਮੁੰਡੇ ਬਾਹਰ ਆਪਣੇ ਮਿੱਤਰ ਪਿੰਡ ਤੋਂ, ਤੇ ਉਹੀ ਕਰਦੇ ਆ ਜੀ, ਹੋਰ ਕਿਸੇ ਵੱਲੋਂ ਨਹੀਂ।
ਜੀ। ਇੱਕ ਵੀਰੇ ਲਿਖਿਆ ਹੋਇਆ ਕਿ ਅੰਗਰੇਜ 36 30 30 36 ਵਾਲੇ, ਉਹਦਾ ਕੀ ਮਤਲਬ ਆ? ਅਸੀਂ ਉਹ ਸਾਡੇ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਉਹ ਸਮਝਾਓ।
ਉਹ ਇਦਾਂ ਜੀ, ਅਸੀਂ ਮੇਲਿਆਂ ਦੇ ਟਰੈਕਟਰ ਚਲਾਣੇ, ਤਵੀਆਂ ਮੇਲਿਆਂ ਦੇ।
ਜੀ, ਜਿਵੇਂ ਤਵੀਆਂ ਦੇ ਉਹ ਹੁੰਦੇ ਨੇ, ਮੁਕਾਬਲੇ ਹੁੰਦੇ ਨੇ।
ਉੱਥੇ ਆਪਣਾ ਟਰੈਕਟਰ ਚੱਲਦਾ, ਇਸ ਕਰਕੇ ਆਪਾਂ ਗਰੁੱਪ ਦਾ ਨਾਂ ਹੀ ਰੱਖਿਆ ਅੰਗਰੇਜ 36 ਦੀ।
ਜੀ, ਇਹ ਉਸ ਗਰੁੱਪ ਵੱਲੋਂ ਜਿਹੜੀ ਪੂਰੀ ਸੇਵਾ ਕੀਤੀ ਜਾ ਰਹੀ ਹੈ।
ਹਾਂਜੀ ਹਾਂਜੀ, ਉਹਦੇ
ਇਸ ਗਰੁੱਪ ਦੇ ਵਿੱਚ ਵੀਰੇ ਹੁਣ ਤੱਕ ਕਿੰਨਾ ਕੁ ਤੁਸੀਂ ਸੇਵਾ ਕਰ ਚੁੱਕੇ ਹੋ ਜਾਂ ਕਿੰਨੇ ਕੁ ਜਿਹੜੇ ਨੌਜਵਾਨ ਨੇ ਤੁਹਾਡੇ ਨਾਲ ਜੁੜੇ ਹੋਏ ਨੇ?
ਨੌਜਵਾਨ ਬਹੁਤ ਆ ਜੀ, ਹੈਗੇ ਮੁੰਡੇ ਵਾਹਵਾ।
ਜੀ।
ਠੀਕ ਹੈ ਜੀ। ਤੇ ਸੇਵਾ ਦਾ ਜੀ ਜਿੱਦਣ ਦੇ ਆਏ ਆ, ਪਹਿਲੀ ਤਰੀਕ ਦੇ ਆਏ ਹੋਏ ਆ ਅਸੀਂ।
ਜੀ।
ਤੇ ਰੋਜ਼ 5 7 8 ਟਰੈਕਟਰ ਆ ਹੀ ਜਾਂਦੇ ਆ।
ਜੀ।
ਹਾਂਜੀ।
ਸੋ ਇਹ ਸਨ ਸਾਡੇ ਨਾਲ ਉਹ ਨੌਜਵਾਨ ਜੋ ਟਰੈਕਟਰ ਰਿਪੇਅਰ ਦੀ ਫ੍ਰੀ ਸੇਵਾ ਕਰਦੇ ਨੇ। ਜੁੜੇ ਰਹੋ ਸਾਡੇ ਨਾਲ, ਅਗਲੀ ਵਾਰ ਫਿਰ ਕਿਸੇ ਹੋਰ ਅਜਿਹੀ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।